ਨਾ ਵੀ ਯਾਰ ਆਪਾਂ ਐਂਡ ਵਾਲੀ ਗੱਲ ਕਿਉਂ ਕਰਦੇ ਹੁੰਦੇ ਆ, ਮਰਨ ਤੋਂ ਪਹਿਲਾਂ ਵੀ ਕੁਝ ਕੁ ਕੰਮ ਕਰਨ ਵਾਲੇ ਹੁੰਦੇ ਆ। ਮੇਰਾ ਭਾਰ ਵਧ ਗਿਆ ਸੀ ਤੇ ਮੈਨੂੰ ਲੱਗਦਾ ਸੀ ਕਿ ਮੈਨੂੰ ਭਾਰ ਘਟਾਉਣਾ ਚਾਹੀਦਾ। ਜਦੋਂ ਆਪਾਂ ਕੈਮਰੇ ਦੇ ਮੂਹਰੇ ਬੈਠਦੇ, ਜਿਹੜੇ ਕੈਮਰੇ ਨਾਲ ਜੁੜੇ ਹੋਏ ਭੈਣਾਂ ਵੀਰ ਆ, ਉਹ ਜਾਣਦੇ ਆ ਕਿ ਕੈਮਰੇ ਦੇ ਲੈਂਸ ਤੁਹਾਡਾ ਭਾਰ 10 ਕਿਲੋ ਵਧਾ ਕੇ ਪੇਸ਼ ਕਰਦੇ ਆ।
ਜ਼ਿਆਦਾ ਦੱਸਦੇ ਆ।
ਜਿਹੜੇ ਹੁਣ ਕਲਾਕਾਰ ਤੁਹਾਨੂੰ ਪਤਲੇ ਜਿਹੇ ਸ਼ੰਭ ਵਰਗੇ ਲੱਗਦੇ ਆ, ਉਹ ਤੁਹਾਨੂੰ ਕੈਮਰੇ ਨੂੰ ਥੋੜ੍ਹੇ ਜਿਹੇ ਭਾਰੇ ਲੱਗਦੇ ਆ। ਮੈਂ ਇਸ ਕਰਕੇ ਰਾਤ ਦੀ ਰੋਟੀ ਬੰਦ ਕਰਤੀ, ਖੰਡ ਜ਼ਿੰਦਗੀ ਦੇ ਵਿੱਚੋਂ ਕੱਢਤੀ। ਮੈਂ ਕਿਹਾ ਚਲੋ ਜੇ ਮਿੱਠਾ ਬੋਲਿਆ ਨਹੀਂ ਜਾਂਦਾ, ਖੰਡ ਵੀ ਕਾਹਤੋਂ ਖਾਣੀ ਹੈ?
ਖੰਡ ਤੁਸੀਂ ਕੱਢਤੀ, ਪਰ ਮਿੱਠੇ ਤੁਸੀਂ ਉਦਾਂ ਵੀ ਬਹੁਤ ਹੋ।
ਚਲੋ ਮਿਹਰਬਾਨੀ। ਤੇ ਇਹ ਕਾਰਨ ਆ, ਉਹ ਜਿਹੜੇ ਸਾਡੀ ਇੱਕ ਆਪਾਂ ਅੰਦਾਜ਼ਾ ਲਾ ਲੈਂਦੇ ਆ, ਕਹਿੰਦੇ ਵੀ ਇੱਕ ਵਾਰੀ ਨਾ ਤਿੰਨ ਚਾਰ ਡਾਕਟਰ ਆ ਜਿਹੜੇ, ਉਹ ਕਿਸੇ ਪਾਰਕ ਦੇ ਵਿੱਚ ਸੀਗੇ। ਉਧਰੋਂ ਇੱਕ ਬੰਦਾ ਲੰਗ ਮਾਰਦਾ ਆਵੇ। ਉਹ ਇੱਕ ਨੇ ਕਿਹਾ, ਕਹਿੰਦਾ ਮੇਰਾ ਦੇਖੋ ਹੁਣ ਤੱਕ 10 ਸਾਲ ਦਾ ਤਜਰਬਾ ਡਾਕਟਰੀ ਦਾ, ਇਹ ਪੱਕਾ ਇਹਦੇ ਗੋਡੇ ਦੇ ਵਿੱਚ ਪ੍ਰੋਬਲਮ ਹੈ, ਇਹ ਤਾਂ ਲੰਗੜਾ ਕੇ ਤੁਰਦਾ। ਦੂਜਾ ਕਹਿੰਦਾ ਨਾ, ਗੋਡੇ 'ਚ ਪ੍ਰੋਬਲਮ ਨਹੀਂ, ਇਹਦੀਆਂ ਮਾਸਪੇਸ਼ੀਆਂ ਫੁੱਲੀਆਂ। ਉਹ ਬੰਦਾ ਹੌਲੀ ਹੌਲੀ ਨੇੜੇ ਆ ਗਿਆ। ਤੀਜਾ ਕਹਿੰਦਾ ਨਾ, ਇਹਦੇ ਨਾਲ ਗਿੱਟੇ ਦੇ ਵਿੱਚ ਕੋਈ ਸਮੱਸਿਆ ਲੱਗਦੀ ਮੈਨੂੰ। ਜਦੋਂ ਬੰਦਾ ਨੇੜੇ ਆਇਆ, ਕਹਿੰਦਾ ਯਾਰ ਇੱਥੇ ਮੇਰੀ ਚੱਪਲ ਦੀ ਬੱਤਰੀ ਟੁੱਟ ਗਈ ਹੈ ਤੇ ਮੈਨੂੰ ਕਿੱਥੋਂ ਪਾਉਣੀ ਚਾਹੀਦੀ ਹੈ। ਮਤਲਬ ਅਸੀਂ ਪੰਜਾਬੀ ਅੰਦਾਜ਼ਾ ਲਾ ਲੈਂਦੇ, ਪਰ ਮੈਂ ਠੀਕ ਠਾਕ ਹਾਂ, ਮੈਂ ਚੜ੍ਹਦੀ ਕਲਾ ਦੇ ਵਿੱਚ ਆ, ਤੁਹਾਡਾ ਪਿਆਰ ਸਤਿਕਾਰ ਬਰਕਰਾਰ ਰਹੇ।
ਇੱਕ ਲਾਸਟ ਗੱਲ ਹੋਰ। ਥਾਪਰ ਜੀ, ਦੋ ਲਾਈਨਾਂ ਅੰਗਰੇਜ਼ੀ ਚ ਬੁਲਵਾ ਦਿਓ ਇਹਨਾਂ ਕੋਲ। ਤੁਹਾਡੀ ਅੰਗਰੇਜ਼ੀ ਅਸੀਂ ਸੁਣਨੇ, ਚਾਚੇ ਦੇ ਵਿਚਾਰ ਚ ਬਹੁਤ ਵਧੀਆ ਲੱਗਦੀ ਹੈ।
ਇਹ ਤਾਂ ਹੁਣ ਤੁਸੀਂ ਕਰਵਾ ਸਕਦੇ
ਭਾਜੀ, ਟਹਿਣਾ ਸਾਹਿਬ।
ਮੈਂ ਨਾ ਕਾਹਤੋਂ, ਦੇਖੋ ਐਵੇਂ ਸੱਤ ਬੈਂਡ ਫੇਲ ਹੋ ਜਾਣੇ ਆ।
ਉਹ ਪਰ ਉਹੀ ਸੁਣਨ ਦਾ ਮਜ਼ਾ ਆਉਂਦਾ ਹੈ।
ਚਲੋ, ਗੱਲ ਇਹ ਵੀ Oh my God.
Oh my God. Oh my God. ਇਹ ਭਾਜੀ, ਇਹ ਪ੍ਰੂਫ ਆ ਕਿ ਮੈਂ ਚਾਚੇ ਦਾ ਵਿਚਾਰ ਦੇਖਦਾ ਹਾਂ।
ਬਹੁਤ ਮਿਹਰਬਾਨੀ।
ਮੈਂ ਤੁਸੀਂ ਕਿਹਾ ਨਾ ਕਿੰਨੇ ਐਪੀਸੋਡ ਹੋ ਗਏ, ਮੇਰੇ ਖਿਆਲ ਮੈਂ 70% ਦੇਖੇ ਹੋਣਗੇ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਬਹੁਤ ਧੰਨਵਾਦ।
ਇਹ ਭਾਜੀ ਵੀ ਮੀਡੀਆ 'ਚ ਨੇ ਨਾ, ਤਾਂ ਤੁਹਾਡੇ ਨਾਲ ਲੱਗੇ ਹੋਏ ਆ।
ਠੀਕ ਹੈ, ਠੀਕ ਹੈ।
ਜ਼ਰੂਰੀ ਨਹੀਂ ਕਿ ਮੀਡੀਆ 'ਚ ਹੋਣ ਦੀ ਗੱਲ ਨਹੀਂ ਹੁੰਦੀ। ਵੈਸੇ ਵੀ ਜਦੋਂ ਆਪਾਂ ਕਿਸੇ ਚੀਜ਼ ਨਾਲ ਕਨੈਕਟਡ ਹੁੰਦੇ ਆ, ਸਾਨੂੰ ਪਤਾ ਹੁੰਦਾ। ਹੁਣ ਪਰਮਵੀਰ ਬਾਠ ਭਾਈ ਦਾ, ਸੰਧਾਂਵਾਲੀਆ ਦਾ ਮੈਨੂੰ ਸਾਰਾ ਪਤਾ ਆ। ਜਤਿੰਦਰ ਪੰਨੂ ਅੰਕਲ ਜੀ ਨੂੰ ਆਪਾਂ ਪਤਾ ਨਹੀਂ ਕਦੋਂ ਦੇ ਸੁਣ ਰਹੇ ਆ। ਨਵਜੀਤ ਜੀ ਹੁੰਦੇ ਉਹਨਾਂ ਨਾਲ, ਮੁੰਡਾ ਇੱਕ ਸਰਦਾਰ ਹੁੰਦਾ ਸੀ। ਬਹੁਤ ਮਤਲਬ ਕਿ ਇੱਕੋ ਇੱਕ ਪ੍ਰਾਈਮ ਏਸ਼ੀਆ ਟੀਵੀ ਆ ਜਿਹਦੀਆਂ ਖਬਰਾਂ ਸੁਣ ਕੇ ਪਤਾ ਲੱਗਦਾ ਕਿ ਰਿਐਲਿਟੀ ਇਹ ਬਿਆਨ ਕਰਦੇ ਆ। ਬਾਕੀ ਉਹ ਦੂਸਰੇ ਚੈਨਲਾਂ ਵਾਂਗੂ ਨਹੀਂ, ਇਹ ਦੇਖੀਏ, ਉਹ ਦੇਖੀਏ, ਉਹ ਮਜ਼ਾ ਜਿਹਾ ਨਹੀਂ ਆਉਂਦਾ।
ਬਿਲਕੁਲ ਠੀਕ।
ਆਪਾਂ ਸਿਰਫ ਪ੍ਰਾਈਮ ਏਸ਼ੀਆ ਦੇਖਦੇ ਆ। ਇਹ ਨਹੀਂ ਕਿ ਪ੍ਰਾਈਮ ਏਸ਼ੀਆ ਖਬਰਾਂ ਹੀ ਉਸ ਹਿਸਾਬ ਦੀਆਂ ਸਾਨੂੰ ਲੱਗਦੀਆਂ ਕਿ ਰਿਐਲਿਟੀ ਲੱਗਦੀ, ਜਿੱਦਾਂ ਸਾਨੂੰ ਆਪਣਾਪਨ ਜਿਹਾ ਲੱਗਦਾ, ਤਾਂ ਕਰਕੇ ਆਪਾਂ ਦੇਖਦੇ ਹਾਂ।
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ।
ਧੰਨਵਾਦ ਭਾਈ ਤੁਹਾਡਾ, ਪੈਰਿਸ ਆਏ ਤੁਸੀਂ।
ਸ਼ੁਕਰੀਆ।
ਅੱਜ ਇਹਨਾਂ ਦਾ ਜਨਮ ਦਿਨ ਵੀ ਆ।
ਲਓ, ਬਹੁਤ ਬਹੁਤ ਮੁਬਾਰਕ, ਬਹੁਤ ਬਹੁਤ ਮੁਬਾਰਕ।